ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਡਿਪਾਰਟਮੈਂਟ?
ਮੇਰਾ ਨਾਮ ਡਾਕਟਰ ਤੇਜਦੀਪ ਕੌਰ ਕਲੇਰ ਹੈ। ਮੈਂ ਡਿਪਾਰਟਮੈਂਟ ਆਫ ਜ਼ੂਲੋਜੀ, ਜਿਹਨੂੰ ਜੀਵ ਵਿਗਿਆਨ ਵਿਭਾਗ, ਕਾਲਜ ਆਫ ਬੇਸਿਕ ਸਾਇੰਸਿਸ ਦੇ ਵਿੱਚ ਬਤੌਰ ਪ੍ਰਿੰਸੀਪਲ ਔਰਨੀਥੋਲੋਜਿਸਟ, ਮੁੱਖ ਪੰਛੀ ਵਿਗਿਆਨੀ ਤੇ ਹੈੱਡ ਆਫ ਡਿਪਾਰਟਮੈਂਟ ਦੇ ਤੌਰ ਤੇ ਕੰਮ ਕਰ ਰਹੀ ਹਾਂ।
ਮੈਮ, ਤੁਸੀਂ ਇੱਕ ਹਾਲ ਹੀ ਦੇ ਵਿੱਚ ਰਿਸਰਚ ਕੀਤੀ ਹੈ ਜਿਸ ਦੇ ਵਿੱਚ ਪਾਇਆ ਗਿਆ ਹੈ ਕਿ ਅ, ਬਹੁਤ ਸਾਰੇ ਜਿਹੜੇ ਹੈ ਸਾਡੇ ਅ, ਦੇਸ਼ ਦੇ ਵਿੱਚ ਪੰਛੀ ਹੈ, ਉਹ ਉਹਨਾਂ ਦੀ ਪ੍ਰਜਾਤੀਆਂ ਜਿਹੜੀਆਂ ਉਹ ਲਗਾਤਾਰ ਲੁਪਤ ਹੁੰਦੀਆਂ ਜਾ ਰਹੀਆਂ ਨੇ। ਸੋ ਕਿਹੜੇ ਕਿਹੜੇ ਤੁਸੀਂ ਖਿੱਤਿਆਂ ਦੇ ਵਿੱਚ ਜਿਹੜਾ ਆਲ ਓਵਰ ਇਹ ਅ, ਕੀਤਾ ਹੈਗਾ ਤੇ ਕਿਹੜੀ ਕਿਹੜੀ ਪ੍ਰਜਾਤੀ, ਕਿਉਂਕਿ ਬਹੁਤ ਸੈਂਕੜਿਆਂ ਦੇ ਵਿੱਚ ਪ੍ਰਜਾਤੀਆਂ ਨੇ, ਤੇ ਅ, ਕੀ ਤੁਹਾਨੂੰ ਇਹ ਦੇਖਣ ਦੇ ਵਿੱਚ ਆਇਆ ਹੈ?
ਭਾਰਤ ਮਹਾਦੀਪ ਵਿੱਚ ਨਾ ਤਕਰੀਬਨ ਬਾਰਾਂ ਸੌ ਪ੍ਰਜਾਤੀਆਂ ਦੇ ਪੰਛੀ ਮਿਲਦੇ ਨੇ। ਜੇ ਆਪਾਂ ਪੰਜਾਬ ਵਿੱਚ ਦੇਖੀਏ, ਤਕਰੀਬਨ ਸਾਢੇ ਤਿੰਨ ਸੌ ਕਿਸਮਾਂ ਦੇ ਪ੍ਰਜਾਤੀਆਂ ਪੰਛੀਆਂ ਦੀਆਂ ਮਿਲਦੀਆਂ ਨੇ। ਪਰ ਜੇ ਆਪਾਂ ਇਹ ਪ੍ਰਜਾਤੀਆਂ ਦੀ ਸੰਖਿਆ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਇਹ ਬਹੁਤ ਵੱਡੇ ਜ਼ਿਆਦਾ ਨੰਬਰ ਆਫ ਸਪੀਸ਼ੀਜ਼ ਨੇ, ਪਰ ਐਕਚੁਅਲ ਦੇ ਵਿੱਚ ਇਹਨਾਂ ਦੇ ਵਿੱਚੋਂ ਮੈਜੋਰਟੀ ਸਪੀਸ਼ੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਜਨਸੰਖਿਆ ਬਹੁਤ ਘੱਟ ਹੈ। ਇਹ ਉਹਦਾ ਉਹਨਾਂ ਦਾ ਮਤਲਬ ਹੈ ਕਿ ਉਹਨਾਂ ਦੀ ਪਾਪੂਲੇਸ਼ਨ ਅਬੰਡੈਂਸ ਬਹੁਤ ਘੱਟ ਹੈ, ਕਿਉਂਕਿ ਮੈਜੋਰਟੀ ਜਿਹੜੀਆਂ species in the terms of species number ਜਿਹੜਾ ਹੈਗਾ ਉਹ ਇਨਸੈਕਟੀਵੋਰਸ, ਕੀੜੇ ਮਕੌੜੇ ਖਾਣ ਵਾਲੇ ਪੰਛੀਆਂ ਦੀਆਂ ਨੇ, ਜਾਂ ਸ਼ਿਕਾਰੀ ਪੰਛੀਆਂ ਦੀਆਂ ਨੇ, ਜਾਂ ਉਹ ਪੰਛੀਆਂ ਨੇ ਜਿਹੜੇ ਮੱਛੀਆਂ ਨੂੰ ਖਾਂਦੇ ਨੇ, ਜਾਂ ਉਹ ਪੰਛੀ ਨੇ ਜਿਹੜੇ ਕਿ ਕੁਝ ਤਾਂ ਛੋਟੇ ਜੀਵਾਂ ਦਾ ਸ਼ਿਕਾਰ ਕਰਦੇ, ਕੁਝ ਵੱਡੇ ਜੀਵਾਂ ਦਾ ਸ਼ਿਕਾਰ ਕਰਦੇ ਆ। ਸੋ ਜਿਹੜੇ ਇਹ ਪੰਛੀ ਹੈਗੇ ਆ, ਇਹਨਾਂ ਦੀ ਜਿਹੜੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ ਸਪੀਸ਼ੀ ਨੰਬਰ ਦੇ ਵਿੱਚ, ਪਰ ਪਾਪੂਲੇਸ਼ਨ, ਜਨਸੰਖਿਆ ਬਹੁਤ ਘੱਟ ਹੈ। ਜਦੋਂ ਆਪਾਂ ਸਾਰੇ ਪੰਛੀਆਂ ਦੀ ਬਰਡ ਕਮਿਊਨਿਟੀ ਦੇਖਦੇ ਹਾਂ ਤਾਂ ਓਵਰਆਲ ਸਿਰਫ ਪਿਓਰਲੀ ਗ੍ਰੇਨੀਵੋਰਸ ਜਾਂ ਮੁੱਖ ਤੌਰ ਤੇ ਔਰ ਪੂਰਨ ਤੌਰ ਤੇ ਦਾਣਾ ਖਾਣ ਵਾਲੇ ਪੰਛੀ ਕਬੂਤਰ ਤੇ ਘੁੱਗੀਆਂ ਹੀ ਰਹਿ ਜਾਂਦੇ ਆ। ਘੁੱਗੀਆਂ ਦੀਆਂ ਪੰਜਾਬ 'ਚ ਚਾਰ ਜਾਤੀਆਂ ਮਿਲਦੀਆਂ ਨੇ ਤੇ ਕਬੂਤਰ ਜਿਹੜੇ ਆਪਾਂ ਆਮ ਘਰਾਂ 'ਚ ਦੇਖਦੇ ਹੈਗੇ ਆ, ਸਲੇਟੀ ਰੰਗ ਦਾ ਭੂਰਾ ਕਬੂਤਰ, ਉਹ ਮਿਲਦਾ ਹੈਗਾ। ਸੋ ਦਾਣੇ ਖਾਣ ਵਾਲੇ ਮੁੱਖ ਤੌਰ ਤੇ ਹੀ ਪੰਛੀ ਨੇ ਤੇ ਜਿੰਨੀਆਂ ਬਾਕੀ ਸਪੀਸ਼ੀਜ਼ ਨੇ ਉਹਨਾਂ ਦੀ ਪਾਪੂਲੇਸ਼ਨ ਡਾਇਨਾਮਿਕਸ ਇਹਨਾਂ ਗ੍ਰੇਨੀਵੋਰਸ ਨਾਲ ਬਹੁਤ ਫਰਕ ਪਿਆ, ਕਿਉਂਕਿ ਹੁਣ ਗ੍ਰੇਨੀਵੋਰਸ ਬਰਡਸ ਨੂੰ ਸਾਰਾ ਸਾਲ ਦਾਣਾ ਖਾਣ ਨੂੰ ਮਿਲਦਾ, ਕੋਈ ਦਾਣਿਆਂ ਦੀ ਕਮੀ ਤਾਂ ਹੈ ਨਹੀਂ, ਤੇ ਇਹਨਾਂ ਦੀ ਪਾਪੂਲੇਸ਼ਨ ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਵੱਧ ਰਹੀ ਆ, ਕਿਉਂਕਿ ਲੋਕ ਦਾਣਾ ਪਾਉਂਦੇ ਵੀ ਬਹੁਤ ਨੇ। ਸੋ ਉਹਦੇ ਨਾਲ ਗ੍ਰੇਨੀਵੋਰਸ ਜਿਹੜੀ ਹੈ ਬਰਡਸ ਦੀ ਜਿਹੜੀ ਪਾਪੂਲੇਸ਼ਨ ਆ, ਉਹਨੂੰ over the last three four decades population ਦੇ ਵਿੱਚ ਬੇਹੱਦ ਜਿਹੜੀ ਪਾਪੂਲੇਸ਼ਨ ਇਨਕਰੀਜ਼ ਹੋਈ ਆ। ਗ੍ਰੇਨੀਵੋਰਸ ਬਰਡਸ ਦੀ ਪਾਪੂਲੇਸ਼ਨ ਇਨਕਰੀਜ਼ ਹੋਈ ਹੈ, at the same time insectivorous ਦੀ ਘਟੀ ਆ। ਉਹਦਾ ਘਟਣ ਦੇ ਕਈ ਕਾਰਨ ਨੇ। ਸਭ ਤੋਂ ਵੱਡਾ ਕਾਰਨ ਕਿਸੇ ਵੀ ਪੰਛੀ ਦੇ ਘਟਣ ਦਾ ਹੈਬਿਟੇਟ ਲਾਸ ਹੁੰਦਾ, ਉਹਦੇ ਰਹਿਣ ਦੀਆਂ ਜਿਹੜੀਆਂ ਥਾਵਾਂ ਦੀ ਕਮੀ ਆਣਾ। ਸੋ ਰਹਿਣ ਦੀਆਂ ਥਾਵਾਂ ਦੀ ਕਮੀ, ਇੱਕ ਤਾਂ ਜਿਵੇਂ ਆਪਾਂ ਕੁਝ ਐਗਜ਼ਾਮਪਲਸ ਲੈ ਕੇ ਚੱਲਦੇ ਹਾਂ, ਜਿਵੇਂ ਵੁੱਡਪੈਕਰ ਆ, ਕੱਠਫੋੜਾ ਵਾ, ਆਪਾਂ ਨੂੰ ਪਤਾ ਦਰਖਤ ਦੇ ਵਿੱਚ ਉਹ ਆਪਣੀਆਂ ਚੁੰਝਾਂ ਨਾਲ ਚੁੰਝਾਂ ਨਾਲ ਪੱਟ ਪੱਟ ਕੇ, ਠੋਕ ਠੋਕ ਕੇ ਉਹ ਆਲਣਾ ਬਣਾਉਂਦਾ। ਹੁਣ ਉਹ ਕੀੜੇ ਮਕੌੜੇ ਖਾਣ ਵਾਲਾ ਪੰਛੀ ਹੈ। ਇੱਕ ਤਾਂ ਉਹਨੂੰ ਦਰਖਤ ਚਾਹੀਦਾ ਇੱਕ ਚੌੜਾ ਜਿਹੀ ਆਲਣਾ ਬਣਾ ਸਕੇ, ਦੂਜੇ ਉਹਨੂੰ ਜਿਹੜਾ ਮੁੱਖ ਤੌਰ ਤੇ ਕੀੜੇ ਮਕੌੜੇ ਖਾਣ ਨੂੰ ਚਾਹੀਦੇ ਆ। ਸੋ ਉਹਦੀ ਪਾਪੂਲੇਸ਼ਨ, ਇੱਕ ਤਾਂ ਉਹਦੇ ਹੈਬਿਟੇਟ ਲਾਸ ਨਾਲ ਫਰਕ ਪਏਗੀ ਜਿਹੜੇ ਦਰਖਤਾਂ ਤੋਂ ਪ੍ਰੈਫਰ ਕਰਦਾ।
ਆਮ ਤੌਰ ਤੇ ਪ੍ਰੈਫਰ ਕਰਦਾ ਹੈਗਾ ਉਹ ਦਰਖਤ ਜਿਹੜੇ ਉਮਰ ਦੇ ਨਾਲ ਅੰਦਰੋਂ ਖੋਖਲੇ ਹੋ ਜਾਂਦੇ ਆ। ਜਿਵੇਂ ਕਿ ਅੱਗੇ ਅੰਬ ਦੇ ਦਰਖਤ ਆਪਣੇ ਘਰਾਂ 'ਚ ਹੁੰਦੇ ਸੀ, ਜਾਮਣ ਦੇ ਦਰਖਤ ਹੁੰਦੇ ਸੀਗੇ, ਟਾਈਮ ਨਾਲ ਕੋੜਾਂ ਪੈ ਜਾਂਦੀਆਂ ਸੀਗੀਆਂ ਵੀ। ਉਹ ਇਹ ਤੋਂ ਇਲਾਵਾ ਆਪਣੇ ਤੇ ਸ਼ਹਿਤੂਤ ਦੇ ਦਰਖਤ ਹੁੰਦੇ ਸੀਗੇ। ਸੋ ਉਹਦੇ ਕੋਲ ਉਨੀ ਸਪੇਸ ਹੁੰਦੀ ਸੀ, ਉਹਦੇ ਨਾਲ ਕਟਿੰਗ ਕਰਕੇ ਉਹਦੇ ਵਿੱਚ ਉਹ ਆਲਣਾ ਬਣਾਉਂਦਾ ਸੀ। ਸੋ ਹੈਬਿਟੇਟ ਲਾਸ ਨਾਲ ਫਰਕ ਪਿਆ, ਫੂਡ ਲਾਸ ਨਾਲ ਫਰਕ ਪਿਆ। ਸੋ ਕੁਝ ਪੰਛੀ ਨੇ ਜਿਹੜੇ ਕਿ ਜਿਵੇਂ ਕਿ ਇਸ ਤੋਂ ਇਲਾਵਾ there are other species, ਜਿਵੇਂ ਕਿ ਨੀਲਕੰਠ ਆ, ਕਿੰਨਾ ਖੂਬਸੂਰਤ ਪੰਛੀ ਹੈ, ਕਿੰਨੇ ਸੋਹਣੇ ਨੀਲੇ ਰੰਗ ਨੇ ਉਹਦੇ ਪੰਖ ਨੇ ਉਹਦੇ, ਪਰ ਨੀਲਕੰਠ ਦੀ ਗਿਣਤੀ ਦੇ ਵਿੱਚ ਕਮੀ ਦਾ ਵੀ ਇਹ ਮੇਜਰ ਰੀਜ਼ਨ ਇਹ ਆ ਕਿ ਰਵਾਇਤੀ ਦਰਖਤ ਜਿਨ੍ਹਾਂ ਦੀਆਂ ਖੋੜਾਂ 'ਚੋਂ ਆਲਣਾ ਬਣਾਉਂਦਾ ਸੀ, ਉਹ ਦਰਖਤਾਂ ਦੀ ਕਮੀ ਹੋਈ ਹੈ। ਸੋ ਇਸ ਤੋਂ ਇਲਾਵਾ ਚੱਕੀ ਰਾਹਾ, ਆਪਾਂ ਪਿੰਡਾਂ ਦੇ ਵਿੱਚ ਸ਼ਾਮਲਾਟ ਔਰ ਆਪਣੇ ਜਿਹੜੇ ਵੀ ਕਿਤੇ ਕੋਈ ਪੁਰਾਣੇ ਟਿੱਬੇ ਸੀ ਜਾਂ ਆਪਣੇ ਕਿਤੇ ਵੀ ਪੌਂਡ ਸੀਗੇ, ਛੱਪੜਾਂ ਦੇ ਕਿਨਾਰਿਆਂ ਤੇ ਕਿੰਨੀ ਸੋਹਣੀ ਕਲਗੀ ਆ ਚੱਕੀ ਰਾਹੇ ਦੀ, ਕਿੰਨੀ ਲੰਬੀ ਚੁੰਝ ਆ ਜਿਹਦੇ ਨਾਲ ਜ਼ਮੀਨ ਚੋਂ ਕੀੜੇ ਲੱਭਦਾ। ਹੁਣ ਜਿੱਥੇ ਜ਼ਮੀਨਾਂ ਦੇ ਉੱਤੇ ਤੁਸੀਂ ਵੈਜੀਟੇਸ਼ਨ ਹੀ ਨਹੀਂ ਆਪਣੇ ਹੈਗੀ, ਉੱਥੇ ਜ਼ਮੀਨ ਚੋਂ ਕੀ ਲੱਭੂਗਾ? ਜਦੋਂ ਆਪਾਂ ਖੇਤੀ ਦੇ ਥੱਲੇ ਕਿਤੇ ਵੀ ਰਕਬਾ ਸਾਫ਼ ਕਰਨ ਲਈ ਕਿਤੇ ਵੀ ਨਾੜ ਨੂੰ ਸਾੜਦੇ ਹਾਂ, ਤਾਂ ਤਪੀ ਹੋਈ ਜ਼ਮੀਨ 'ਚੋਂ ਉਹਨੂੰ ਦਾਣਾ ਕਿੱਥੋਂ ਮਿਲੂ, ਖਾਣ ਕਿੱਥੋਂ ਮਿਲੂਗਾ? ਸੋ ਆਪਣੇ ਆਪ ਹੀ ਉਹ ਪੰਛੀਆਂ ਦੀ ਪ੍ਰਜਾਤੀਆਂ ਦੇ ਵਿੱਚ ਫਰਕ ਪੈਂਦਾ ਹੈ। ਅਸੀਂ ਜਿਹੜੇ ਜਿਵੇਂ ਔਰਨੀਥੋਲੋਜੀ ਦੇ ਵਿੱਚ, ਪੰਛੀ ਵਿਗਿਆਨ ਦੇ ਵਿੱਚ ਇਹ ਮੰਨਿਆ ਜਾਂਦਾ ਹੈ, ਜੇ ਕਿਸੇ ਵੀ ਜੋੜੇ ਦਾ, ਕਿਸੇ ਵੀ ਪ੍ਰਜਾਤੀ ਦੇ ਜੋੜੇ ਦਾ ਜੇ ਇੱਕ ਸਾਲ ਪ੍ਰਜਨਨ ਫੇਲ ਹੁੰਦਾ ਹੈ, ਜਿਹਨੂੰ ਆਪਾਂ ਬਰੀਡਿੰਗ ਦਾ ਲਾਸ ਕਹਿੰਦੇ ਆ, ਅਗਲੇ ਸਾਲ ਵੀ ਹੁੰਦਾ ਤੇ ਤੀਜੇ ਸਾਲ ਵੀ ਹੁੰਦਾ। ਜੇ ਤਿੰਨ ਸਾਲ ਲਗਾਤਾਰ ਉਹਦੀ ਬਰੀਡਿੰਗ ਫੇਲੀਅਰ ਹੁੰਦੀ ਆ, ਤਾਂ ਇਹ ਮੰਨ ਲਿਆ ਜਾਂਦਾ ਹੈ ਕਿ ਇਹਦੇ ਵਿੱਚ ਡਿਕਲਾਈਨ ਹੋਣਾ ਸ਼ੁਰੂ ਹੋ ਗਿਆ, ਇਹਦੀ ਗਿਣਤੀ 'ਚ ਗਿਰਾਵਟ ਆਊਗੀ। ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਿੰਨ ਚਾਰ ਸਾਲ ਹੀ ਇਹਨਾਂ ਦੀ ਜਿਹੜੀ ਹੈਗੀ ਆ, ਜੇ ਬੱਚੇ ਜਿਹੜੇ ਹੈਗੇ ਆ ਜਦੋਂ ਪੈਦਾ ਹੁੰਦੇ ਆ, ਉਹਨਾਂ ਨੂੰ ਪਾਲਦੇ ਆ, ਤਾਂ ਉਹਨਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਹੁੰਦਾ ਹੈਗਾ। ਸੋ ਉਸੇ ਤੇ ਬਹੁਤ ਜ਼ਿਆਦਾ ਇੰਪੈਕਟ ਆਉਂਦਾ ਹੈਗਾ। ਜੇ ਆਪਾਂ ਆਪਣੀ ਇਹਦੀ ਐਗਜ਼ਾਮਪਲਸ ਲਈਏ, ਪਰਪਲ ਸਨਬਰਡ ਛੋਟਾ ਜਿਹਾ ਪੰਛੀ ਆ, ਚਮਕਦਾ ਕਾਲੇ ਰੰਗ ਦਾ। ਜਦੋਂ ਆਪਣੇ ਘਰ ਦੇ ਦਰਖਤ ਛੋਟੇ ਨਿੰਬੂ ਦੇ ਆ, ਅਨਾਰ ਦੇ ਆ, ਉਹ ਤੋਂ ਇਲਾਵਾ ਫਲਾਂ ਫੁੱਲਾਂ ਦੇ ਦਰਖਤ ਆ, ਕਿਵੇਂ ਉਹ ਛੋਟੇ ਛੋਟੇ ਪੱਤੇ ਜੇ ਜੋੜ ਕੇ ਕਿੱਦਾਂ ਆਲਣਾ ਬਣਾ ਕੇ ਇੱਕ ਛੋਟੀ ਜਿਹੀ ਪੋਟਲੀ ਬਣਾ ਕੇ ਵਿੱਚ ਬੈਠਾ ਹੁੰਦਾ। ਪਰ ਉਹ ਜਿਹੜਾ ਹੈ ਉਹਦੀ ਲੰਬੀ ਚੁੰਝ ਦੇਖੋ, ਉਹਨੇ ਤਾਂ ਫੁੱਲ ਦੇ ਵਿੱਚ ਚੁੰਝ ਦੇ ਨਾਲ ਪਰਾਗ ਦੇ ਪਰਾਗ ਕਣਾਂ ਨੂੰ ਸਾਈਡ ਕਰ ਇੱਕ ਪਾਸੇ ਕਰਕੇ ਰਸ ਚੂਸਣਾ, ਤੇ ਜੇ ਨੈਕਟਰ ਹੀ ਨਹੀਂ ਮਿਲੂਗਾ ਫੁੱਲਾਂ ਦੇ ਵਿੱਚ, ਉਹ ਜੇ ਫੁੱਲ ਇਨਵਾਇਰਨਮੈਂਟ 'ਚ ਨਹੀਂ ਹੋਣਗੇ, ਉਹਨੂੰ ਕਿੰਨਾ ਕੁ ਨੈਕਟਰ ਮਿਲੂਗਾ? ਉਹਨੇ ਜਿਉਂਦੇ ਵੀ ਤਾਂ ਰਹਿਣਾ ਨਾ, ਉਹਨੇ ਇਹ ਤਾਂ ਨਹੀਂ ਵੀ ਇੱਕ ਦਿਨ ਮਿਲਿਆ ਤਾਂ ਸਰ ਗਿਆ। ਸੋ ਇਹਦੇ ਫਰਕ ਪੈ ਰਿਹਾ। ਹੁਣ ਟੇਲਰ ਬਰਡ ਆ, ਅਸੀਂ ਨਾ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਸਾਡੇ ਘਰ ਜਿਹੜਾ ਵੀ ਵੈਜੀਟੇਬਲ ਗਾਰਡਨ ਸੀ, ਅਸੀਂ ਆਪਣੇ ਪਿੰਡ ਜਾਣਾ, ਅਸੀਂ ਦੇਖਦੇ ਹੁੰਦੇ ਸੀ ਕਿ ਜਿੱਥੇ ਸਬਜ਼ੀ ਲਾਈ ਆ, ਆਮ ਤੌਰ ਤੇ ਬੈਂਗਣ ਦੇ ਪੱਤੇ ਕਿੰਨੇ ਵਧੀਆ ਹੁੰਦੇ ਆ, ਚੌੜੇ ਜਿਹੇ ਪੱਤਿਆਂ ਨੂੰ ਜੋੜ ਕੇ, ਅਰਬੀ ਦੇ ਪੱਤਿਆਂ ਨੂੰ ਜੋੜ ਕੇ ਉਹ ਆਲਣਾ ਬਣਾ ਕੇ ਟੇਲਰ ਬਰਡ ਕਿੱਦਾਂ ਸੀ ਕੇ ਵਿੱਚ ਬੈਠਾ ਹੁੰਦਾ ਸੀ। ਹੁਣ ਕਿੰਨੇ ਘਰਾਂ ਦੇ ਵਿੱਚ ਟੇਲਰ ਬਰਡ ਹੈਗੇ ਆ? ਕਿਉਂਕਿ ਜਦੋਂ ਆਪਾਂ ਸਫਾਈ ਤੇ ਆ ਜਾਂਦੇ ਆ ਨਾ, ਆਪਾਂ ਨੂੰ ਥੋੜੇ ਜਿਹੇ ਕੀੜੇ ਵੀ ਐਂ ਲੱਗਣ ਲੱਗ ਜਾਂਦਾ ਵੀ ਸਾਡਾ ਨੁਕਸਾਨ ਨਾ ਕਰਨ, ਮਾਇਕ ਤੌਰ ਤੇ ਸਾਨੂੰ ਆਰਥਿਕ ਤੌਰ ਤੇ ਨੁਕਸਾਨ ਨਾ ਕਰਨ।
ਇਸੇ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜਿੰਨੀਆਂ ਵੀ ਰਿਕਮੈਂਡੇਸ਼ਨਸ ਫਾਰਮਰ ਲਈ ਦਿੱਤੀਆਂ ਨੇ, ਚਾਹੇ ਪੈਕੇਜ ਆਫ ਪ੍ਰੈਕਟਿਸਿਸ ਦੇ ਵਿੱਚ ਸਾਉਣੀ ਦੀਆਂ ਨੇ, ਚਾਹੇ ਹਾੜੀ ਦੀਆਂ ਨੇ, ਉਹਦੇ ਵਿੱਚ ਜਿੰਨੇ ਵੀ ਕੈਮੀਕਲਸ ਨੇ, ਸੇਫ ਕੈਮੀਕਲ ਰਿਕਮੈਂਡ ਕਰ ਰਿਹਾ ਫਾਰਮਰਸ ਨੂੰ, ਕਹਿ ਰਿਹਾ ਸਹੀ ਮਿਕਦਾਰ ਚ ਪਾਓ, ਸਹੀ ਜੋ ਇੱਕ ਕੰਸਨਟ੍ਰੇਸ਼ਨ ਦੱਸੀ ਗਈ ਹੈ ਉਹੀ ਵਰਤੋ, ਤਾਂ ਕਿ ਆਪਾਂ ਆਪਣੇ ਜੇ ਵਾਤਾਵਰਨ ਨੂੰ ਬਚਾ ਲਾਂਗੇ ਤਾਂ ਬਹੁਤ ਸਾਰੇ ਪੰਛੀਆਂ ਦੇ ਹੈਬਿਟੇਟ ਉਹਨਾਂ ਵਾਤਾਵਰਨ ਦੇ ਨਾਲ ਹੀ ਬਚ ਜਾਣਗੇ।
ਅੱਛਾ ਮੈਮ, ਇੱਕ ਤੁਸੀਂ ਹੋਰ ਜ਼ਿਕਰ ਕੀਤਾ ਸੀਗਾ ਕਿ ਅਹ, ਜਿਹੜਾ ਪਲਾਸਟਿਕ ਹੈ, ਉਸ ਦਾ ਜਿੱਦਾਂ ਯੂਜ਼ ਲਗਾਤਾਰ ਵੱਧ ਰਿਹਾ ਹੈਗਾ, ਹਾਲਾਂਕਿ ਪੂਰੇ ਵਿਸ਼ਵ ਦੀ ਇਹ ਸਮੱਸਿਆ ਹੈਗੀ ਹੈ, ਭਾਰਤ ਦੇ ਵਿੱਚ ਵੀ ਸਮੱਸਿਆ ਵੱਧ ਰਹੀ ਹੈ।
ਬਿਲਕੁਲ ਜੀ,
ਸੋ ਕਈ ਮਿਲੀਅਨ ਟਨ ਜਿਹੜਾ ਪਲਾਸਟਿਕ ਯੂਜ਼ ਹੁੰਦਾ ਹੈ, ਉਹਦੇ ਜਿਹੜੇ ਮਾਈਕਰੋ ਕਣ ਹੈਗੇ ਨੇ, ਉਹ ਤਾਂ ਕਹਿੰਦੇ ਇਨਸਾਨੀ ਸਰੀਰ ਦੇ ਦਿਮਾਗ ਤੱਕ ਪਹੁੰਚ ਚੁੱਕੇ ਨੇ, ਤਾਂ ਜ਼ਾਹਿਰ ਹੈ ਕਿ ਕੀ ਪੰਛੀਆਂ ਤੱਕ ਵੀ ਪਹੁੰਚਣਗੇ।
ਬਿਲਕੁਲ ਜੀ।
ਸੋ ਉਹ ਵੀ ਇੱਕ ਕਾਰਨ ਬਣ ਰਿਹਾ ਹੈ ਜਿਸ ਕਰਕੇ ਇਹਨਾਂ ਦੀ ਸਪੀਸੀਜ਼ ਜਿਹੜੀ ਹੈ ਘੱਟ ਹੋ ਰਹੀ ਹੈ, ਤੇ ਕਿਹਨਾਂ ਕਿਹਨਾਂ ਤੇ ਜ਼ਿਆਦਾ ਅਸਰ ਪੈ ਰਿਹਾ ਉਹਦੇ ਬਾਰੇ?
ਦੇਖੋ ਜੀ, ਪੰਛੀਆਂ ਦੇ ਬਹੁਤ ਸਾਲ ਪਹਿਲਾਂ ਨਾ, ਵੀਹ ਪੱਚੀ ਸਾਲ ਪਹਿਲਾਂ ਜਿਹੜਾ ਜਦੋਂ ਅਸੀਂ ਡਾਟਾ ਲੈਂਦੇ ਸੀ ਤਾਂ ਸਾਨੂੰ ਆਮ ਤੌਰ ਤੇ ਦੇਖਣ ਚ ਆਇਆ ਸੀ ਕਿ ਜਿਹੜੇ ਪੰਛੀ ਅੱਜ ਤੱਕ ਜੋ ਅਸੀਂ ਕਿਤਾਬਾਂ 'ਚ ਪੜ੍ਹਿਆ, ਜੋ ਡਾਕਟਰ ਸਲੀਮ ਅਲੀ ਨੇ ਕਿਤਾਬਾਂ 'ਚ ਲਿਖੇ, ਬੁੱਕ ਆਫ ਇੰਡੀਅਨ ਬਰਡਸ ਲਿਖ ਗਏ ਕਿ ਇਹਨਾਂ ਦੇ ਆਲਣੇ ਦੇ ਵਿੱਚ ਡੱਕੇ ਹੁੰਦੇ ਆ ਜੀ, ਪੱਤੇ ਹੁੰਦੇ ਆ, ਹੋਰ ਤਰ੍ਹਾਂ ਦੇ ਜਿਹੜੀ ਬਨਸਪਤੀ ਦੇ ਅੰਸ਼ ਹੁੰਦੇ ਆ। ਉਹਨਾਂ ਆਲਣਿਆਂ ਨੂੰ ਅਸੀਂ ਦੇਖਿਆ ਕਿ ਕਿਵੇਂ ਤਾਰਾਂ ਉਹਨਾਂ ਪਰੋਏ ਹੋਏ ਆ, ਜਿਵੇਂ ਕਾਂ ਦੇ ਆਲਣੇ ਲੈ ਲਓ, ਪਲਾਸਟਿਕ ਦੇ ਪੀਸ ਆ, ਟੌਫੀਆਂ ਦੇ ਰੈਪਰ ਹੈਗੇ ਆ, ਜਿਹੜੇ ਆਪਾਂ ਪਲਾਸਟਿਕ ਸੁੱਟ ਦਿੰਦੇ ਆ ਉਹਦੇ ਪੀਸ ਹੈਗੇ ਆ। ਪਹਿਲਾਂ ਤਾਂ ਨੈਸਟਿੰਗ ਮਟੀਰੀਅਲ ਦਾ ਕਿੱਦਾਂ ਪਾਰਟ ਬਣ ਗਏ ਉਹ। ਸੋ ਉਹ ਨੈਸਟਿੰਗ ਮਟੀਰੀਅਲ ਜਿਹੜਾ ਕਿ ਗਰਮੀਆਂ 'ਚ ਤਪਦਾ ਵਾ, ਉਹਨਾਂ ਤੇ ਆਪਣੇ ਉਹ ਕਿੰਨੇ ਨਾਜ਼ੁਕ ਬੱਚੇ ਪਾਲ ਰਹੇ ਆ। ਸੋ ਪਹਿਲਾਂ ਤਾਂ ਦੇਖੋ ਇੱਕ ਇੰਪੈਕਟ ਜਿਹੜਾ ਹੈਗਾ ਫਸਟ ਇਹ ਆ। ਸੈਕੰਡ ਇਹ ਆ ਕਿ ਜੋ ਨੇਚਰ ਦੇ ਵਿੱਚ ਉਹੀ ਲਿਫਾਫਿਆਂ ਦੇ ਜਿਹੜੇ ਹੈਗੇ ਆ ਛੋਟੇ ਛੋਟੀਆਂ ਲੀਰਾਂ ਦੀ ਫਾਰਮ 'ਚ ਨਿੱਕੇ ਨਿੱਕੇ ਪੀਸ ਜਦੋਂ ਫੂਡ ਦਾ ਸਿਸਟਮ ਦਾ ਪਾਰਟ ਬਣ ਜਾਂਦੇ ਆ, ਜਦੋਂ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਉਂਦੇ ਆ ਬੱਚੇ, ਤਾਂ ਉਹਦੇ ਜਦੋਂ ਚੁਗਦੇ ਆ ਤਾਂ ਉਹਨਾਂ ਬੱਚਿਆਂ ਨੂੰ ਕੀ ਪਤਾ ਕਿ ਅਸੀਂ ਪਲਾਸਟਿਕ ਚੁਗ ਰਹੇ ਹਾਂ ਕਿ ਕੀ। ਅਸੀਂ ਬਹੁਤ ਜਗ੍ਹਾ ਦੇਖਿਆ। ਆਪਾਂ ਹੁਣ ਡੋਰਾਂ ਤਾਂ ਦੇਖੋ ਆਮ ਮੀਡੀਆ ਦੀ ਅਵੇਅਰਨੈਸ ਦੇ ਕਰਕੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਮੀਡੀਆ ਹਾਊਸਿਸ ਦਾ, ਜਿਹੜੇ ਕਿ ਬਹੁਤ ਸਾਰੀਆਂ ਪ੍ਰੋਬਲਮਸ ਲੋਕਾਂ ਦੇ ਅੱਗੇ ਨਿਰਪੱਖ ਹੋ ਕੇ ਦੱਸਦੇ ਆ ਔਰ ਉਹਦੇ ਨਾਲ ਲੋਕ ਸਾਵਧਾਨ ਵੀ ਹੁੰਦੇ ਆ, ਜਾਗਰੂਕ ਵੀ ਹੁੰਦੇ ਆ। ਹੁਣ ਜਿਵੇਂ ਡੋਰ ਆ, ਕਿੰਨੇ ਪੰਛੀਆਂ 'ਚ ਫਸਦੀ ਆ, ਪੈਰਾਂ 'ਚ ਫਸਦੀ ਆ, ਬਹੁਤ ਸਾਰੀਆਂ ਗਟਾਰਾਂ ਨੇ ਤੁਸੀਂ ਇੱਕ ਇੱਕ ਲੱਤ ਕੱਟੀ ਤੇ ਹੋਈ ਦੇਖੀ ਦੇਖਦੇ ਹੋਵੋਗੇ। ਸੋ ਉਸੇ ਤਰ੍ਹਾਂ ਫੂਡ ਚੇਨ ਦਾ ਇੱਕ ਪਾਰਟ ਬਣ ਜਿਹੜਾ ਬਣ ਜਾਂਦਾ ਜਦੋਂ ਪਲਾਸਟਿਕ, ਉਹਦਾ ਕਿੰਨਾ ਨੁਕਸਾਨ ਹੁੰਦਾ। ਉਹ ਬੱਚਿਆਂ ਦੇ ਜੇ ਗਲੇ 'ਚ ਹੀ ਅੜ ਜੂਗਾ ਜਾ ਕੇ ਚੂਚਿਆਂ ਦੇ, ਤਾਂ ਉਹ ਬੰਦ ਉਹ ਜਿਹੜਾ ਹੈਗਾ ਇਹ ਅਗੇਨ ਇੱਕ ਜਿਹੜਾ ਲਾਈਫ ਫਾਰਮ ਨੂੰ ਤੁਸੀਂ ਖਤਮ ਉਦਾਂ ਹੋ ਗਿਆ। ਸੋ ਪਲਾਸਟਿਕ ਦਾ ਜਿਹੜਾ ਡੈਟਰੀਮੈਂਟਲ ਇਫੈਕਟ ਆ ਵਰਲਡ ਵਾਈਡ ਜੀ ਆਇਆ ਵਾ। ਸੋ ਇਹ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਇਕੱਲੇ ਦੋਸ਼ੀ ਹਾਂ, ਇੱਕ ਸਾਡਾ ਲਾਈਫ ਸਟਾਈਲ ਜਿਹੜਾ ਓਵਰਆਲ ਹੈਗਾ। ਇਸੇ ਕਰਕੇ ਪੰਜਾਬ ਸਰਕਾਰ ਨੇ ਵੀ one time one time plastic use ਨੂੰ ਬੈਨ ਕੀਤਾ ਵਾ। ਸਾਨੂੰ ਵੀ ਇਸ ਬਾਰੇ ਸੁਚੇਤ ਹੋਣ ਦੀ ਲੋੜ ਹੈਗੀ ਆ। ਬਹੁਤ ਸਾਰੇ ਫਾਰਮਰਸ ਜੀ ਆਪਣੇ ਲੈਵਲ ਤੇ ਬੜੀ ਕੋਸ਼ਿਸ਼ ਕਰ ਰਹੇ ਆ। ਲੋਕਾਂ ਦੇ ਵਿੱਚ ਜਿਹੜੀ ਇੱਕ ਅਵੇਅਰਨੈਸ ਨੇ ਸਾਨੂੰ ਬਹੁਤ ਤਰ੍ਹਾਂ ਹੈਲਪ ਵੀ ਕੀਤੀ ਆ। ਕਈ ਜਗ੍ਹਾ ਮੈਂ ਜਿਹੜੀ ਹੈਗੀ ਆ ਟਰੀ ਪਲਾਂਟੇਸ਼ਨ, ਟਰੀ ਡਾਈਵਰਸਿਟੀ ਬਚਾਉਣ ਲਈ ਲੋਕਾਂ ਦੇ ਐਫਰਟਸ ਦੇਖੇ ਆ, ਜਿਹਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈਗੀ ਆ ਕਿ ਚਲੋ ਜੇ ਸਾਡੇ ਚੌਗਿਰਦੇ 'ਚ ਇਹ ਦਰਖਤ ਰਹਿ ਗਏ, ਇਹ ਪੰਛੀ ਆਪੇ ਬਚ ਜਾਣਗੇ, ਕਿਉਂਕਿ ਨੇਚਰ ਦਾ ਤਾਂ ਇੱਕ ਮੈਥਡ ਆ, nature will recover itself. ਤੁਸੀਂ ਉਹਨੂੰ ਉਹਦਾ ਪਨਪਨ ਦਿਓ। ਉਹ ਬਨਸ ਅੱਛਾ, ਬਨਸਪਤੀ ਦੀ ਵੀ ਇੱਕ ਲੇਅਰਸ ਨੇ। ਕੁਝ ਬਨਸਪਤੀਆਂ ਤੁਸੀਂ ਦੇਖੋਗੇ ਛੋਟੀਆਂ ਝਾੜੀਆਂ ਨੇ, ਝਾੜੀਆਂ ਕਲੀਅਰ ਕਰਤੀਆਂ, ਜਿਹੜੇ ਤੁਸੀਂ ਲੁਕਦੇ ਸੀ ਪੰਛੀ, ਬਟੇਰ, ਤਿੱਤਰ, ਉਹ ਕਿੱਥੇ ਜਾਣਗੇ? ਠੀਕ ਹੈ, ਹਰ ਜਿਹੜੀ ਹਾਈਟ ਦੀ ਇੱਕ ਵਰਟੀਕਲ ਜਿਹੜੀ ਜਿਹੜੀ ਡੈਂਸਿਟੀ ਹੈ ਨਾ, ਵਰਟੀਕਲ ਡਾਈਵਰਸਿਟੀ ਆਫ ਵੈਜੀਟੇਸ਼ਨ ਦੀ ਬਹੁਤ ਲੋੜ ਆ। ਕਿੰਨੇ ਫਲਦਾਰ ਦਰਖਤ ਨੇ, ਚਲੋ ਸਾਨੂੰ ਤਾਂ ਫਲ ਦਿੰਦੇ ਹੀ ਦਿੰਦੇ ਆ, ਕਿੰਨੇ ਪੰਛੀਆਂ ਦੇ ਉੱਤੇ ਆਲਣੇ ਬਣਦੇ ਆ, ਕਿੰਨੇ ਪੰਛੀ ਆਪਣੇ ਬੱਚੇ ਪਾਲਦੇ ਹੈਗੇ ਆ ਉਹਨਾਂ ਤੇ। ਹੁਣ ਅੰਬਾਂ ਦੇ ਦਰਖਤ ਆ, ਮੈਂ ਨਾ ਜੀ ਇੱਕ ਸਟੱਡੀ ਕੀਤੀ ਬਹੁਤ ਸਾਲ ਪਹਿਲਾਂ, ਮੈਂ ਹਰ ਟਰੀ ਸਪੀਸ਼ੀ ਦੇ ਵਿੱਚ ਕਿੰਨੇ ਕਿੰਨੀਆਂ ਪ੍ਰਜਾਤੀਆਂ ਬਚਾਉਣ ਦੀ ਕਪੈਸਿਟੀ ਹੈਗੀ ਆ, ਜਿਨ੍ਹਾਂ ਕਈ ਜਿਹੜੀਆਂ ਸਾਡੇ ਦਰਖਤ ਨੇ ਜਿਹੜੇ ਪੱਚੀ ਪੱਚੀ ਤੀਹ ਤੀਹ ਬਰਡ ਸਪੀਸ਼ੀਜ਼ ਉਹਨਾਂ ਤੇ ਰਹਿੰਦੀਆਂ। ਕੋਈ ਦਾਣੇ ਖਾਂਦੀਆਂ ਨੇ ਜਿਹੜੇ ਆਸੇ-ਪਾਸੇ ਨੀਚੇ ਜਿਹੜੇ ਲੋਕ ਸੁੱਟ ਜਾਂਦੇ ਉਹ ਖਾਂਦੇ ਆ, ਕੋਈ ਗੋਲਾਂ ਖਾਂਦੇ ਨੇ ਜਿਵੇਂ ਕਿ ਬੋਹੜ ਤੇ ਪਿੱਪਲ ਦੀਆਂ ਗੋਲਾਂ ਨੇ, ਕੋਈ ਪਿਲਕਣ ਦੇ ਦਰਖਤ ਦੀਆਂ ਗੋਲਾਂ ਖਾਂਦੇ ਨੇ ਜਿਵੇਂ ਕਿ ਹਰੀਅਲ ਕਬੂਤਰ ਨੇ। ਉਸੇ ਤਰ੍ਹਾਂ ਛੋਟੇ ਛੋਟੇ ਬਾਰਬਟਸ ਨੇ, ਉਹ ਸਿਰਫ ਗੋਲਾਂ ਹੀ ਖਾਂਦੇ ਆ। ਜਿੱਥੇ ਗੋਲਾ ਨਹੀਂ, ਪਾਪੂਲੇਸ਼ਨ ਬਿਲਕੁਲ ਹੀ ਖਤਮ ਉੱਥੇ। ਸੋ ਪੀਏਯੂ ਦੇ ਵਿੱਚ ਟਰੀ ਡਾਈਵਰਸਿਟੀ ਦੇ ਕਰਕੇ ਜਿੰਨੀਆਂ ਸਪੀਸ਼ੀਜ਼ ਪੀਏਯੂ ਚ ਮਿਲਦੀਆਂ, ਇਹ ਆਪਣੇ ਆਪ 'ਚ ਇੱਕ ਇਨਕ੍ਰੈਡੀਬਲ ਪਲੇਸ ਆ, ਜਿਹੜਾ ਕਿ ਮਤਲਬ ਆਪਾਂ ਕਹੀਏ ਨਾ ਕਿ it is a bird diversity rich place in Punjab, Punjab ਖੇਤੀਬਾੜੀ ਯੂਨੀਵਰਸਿਟੀ ਦਾ ਕੈਂਪਸ।
ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਲਗਾਤਾਰ ਇੱਥੇ ਕਈ ਸਾਲ ਰਿਸਰਚ ਕੀਤੀ ਹੈ, ਅ, ਸੋ ਅ, ਬਹੁਤ ਸਾਰੀ ਸਪੀਸੀਜ਼ ਜੋ ਇੱਦਾਂ ਦੀ ਵੀ ਹੈਗੀ ਹੈ ਜਿਹੜੀਆਂ ਲੁਪਤ ਹੋਣ ਕੰਢੇ ਹੈਗੀ ਹੈ, ਜਿਵੇਂ ਤੁਸੀਂ ਕੁਝ ਔਲ ਦੀ ਗੱਲ ਕੀਤੀ ਹੈ, ਕੁਝ ਉੱਲੂ ਜਿਹੜੇ ਹੁੰਦੇ ਇੱਦਾਂ ਦੇ। ਸੋ ਅ, ਕੀ ਲੱਗਦਾ ਹੈ ਕਿ ਜਿੱਦਾਂ ਤੁਸੀਂ ਹੱਲ ਲਈ ਵੀ ਇਹਦਾ ਸੋਲੂਸ਼ਨ ਦੱਸਿਆ ਕਿ ਦਰਖਤ ਜਿਹੜੇ ਹੋਣੇ ਬੜੇ ਜ਼ਰੂਰੀ ਹੈ, ਸੋ ਲੱਗਦਾ ਹੈ ਕਿ ਇਹ- ਇਸ ਤਰ੍ਹਾਂ ਦੇ ਜਿੱਦਾਂ ਹਾਲਾਤ ਬਣ ਰਹੇ ਨੇ ਤਾਂ ਕਿੰਨੇ ਪਰਸੈਂਟ ਲੱਗਦਾ ਹੈ ਕਿ ਜਿਹੜੀਆਂ ਸਪੀਸੀਜ਼ ਜਿਹੜੀਆਂ ਪੰਛੀਆਂ ਦੀਆਂ ਉਹ ਹੁਣ ਘਟਦੀਆਂ ਨੇ ਜਾਂ ਘਟਦੀਆਂ ਜਾ ਰਹੀਆਂ ਨੇ?
ਦੇਖੋ, ਜਿੱਥੇ ਤਾਂ ਇਹ ਜਿਹੜਾ ਕੁਐਸਚਨ ਆ ਨਾ ਜੀ, ਇਹ ਮਲਟੀਪਲ ਸਟੇਜੇਸ ਦਾ। ਫਸਟ ਹੈਗਾ ਪਾਲਿਸੀ ਮੈਟਰਸ। ਜਿੱਥੇ ਪਾਲਿਸੀ ਮੈਟਰ ਆ, ਗਵਰਨਮੈਂਟ ਨੇ ਪਾਲਿਸੀ ਬਣਾਈ ਕਿ ਡਿਕਲੋਫੈਨ ਬੈਨ ਕੀਤਾ ਤਾਂ ਕਿ ਆਪਣੀਆਂ ਗਿਰਝਾਂ ਦੀ ਜਿਹੜੀ ਗਿਣਤੀ ਘਟ ਰਹੀ ਸੀ, ਨੜਿਨਵੇਂ ਪੁਆਇੰਟ ਨੌ ਨੌ ਪਰਸੈਂਟ ਜਿਹੜੀ ਘਟੀ ਸੀ ਸਾਊਥ ਏਸ਼ੀਆ ਵਿੱਚ, ਤਾਂ ਕਿ ਉਹ ਰਿਕਵਰੀ ਹੋ ਸਕੇ। ਗਵਰਨਮੈਂਟ ਨੇ ਉਹਦੇ ਬਰੀਡਿੰਗ ਸੈਂਟਰ ਵੀ ਬਣਾਏ। ਦੂਸਰਾ ਸਵਾਲ ਇਹ ਹੈਗਾ ਕਿ ਜਿਹੜਾ ਸਿਟੀਜ਼ਨ ਆਪਣੇ ਲੈਵਲ ਤੇ ਕੀ ਕਰ ਸਕਦਾ। ਹੁਣ ਆਪਣੇ ਪਿੰਡਾਂ ਦੇ ਵਿੱਚ ਛੱਪੜ ਆ, ਛੱਪੜਾਂ ਦੇ ਆਸ-ਪਾਸ ਦਰਖਤ ਹੁੰਦੇ ਸੀ, ਇੱਕ ਜਿਹੜੀ ਹੈਗੀ ਸੀ ਵਾਈਲਡ ਵੈਜੀਟੇਸ਼ਨ ਹੁੰਦੀ ਸੀ, ਕਿੰਨੇ ਕਿਸਮ ਦੇ ਪੰਛੀਆਂ ਨੂੰ ਉਹ ਸ਼ੈਲਟਰ ਦਿੰਦੀ ਸੀ। ਹੁਣ ਜੇ ਆਪਾਂ ਆਸੇ-ਪਾਸੇ ਇੰਨੀ ਕੁ ਸਫਾਈ ਕਰਦਾ ਕਿ ਰਹਿਣ ਨੂੰ ਕੋਈ ਥਾਂ ਹੀ ਨਹੀਂ, ਲੁਕਣ ਨੂੰ ਕੋਈ ਥਾਂ ਹੀ ਨਹੀਂ, ਤਾਂ ਪੰਛੀ ਖਾਣਗੇ ਉੱਥੇ ਵੀ ਕੀ? ਸੋ ਤੀਸਰਾ ਇਹ ਆ ਜਾਂਦਾ ਕਿ ਜਿਹੜੀ ਆਪਾਂ ਡਾਈਵਰਸਿਟੀ ਘਰਾਂ 'ਚ ਹੁੰਦੀ ਸੀ ਸਾਡੇ, ਉਹ ਜਦੋਂ ਆਪਾਂ ਬਿਲਕੁਲ ਹੀ ਲਾਈਫ ਸਟਾਈਲ ਚੇਂਜ ਕਰਕੇ ਔਰਨਾਮੈਂਟਲ ਪਲਾਂਟਸ ਹੀ ਲਾਉਣ ਲੱਗ ਗਏ ਕਿ ਆਪਣੇ ਕੋਲੇ ਉੱਥੇ ਜਿਹੜੇ ਫਰੂਟ ਟਰੀਜ਼ ਜਾਂ ਕਹਿ ਲਓ ਕਿ ਰਵਾਇਤੀ ਪਲਾਂਟਸ ਨਹੀਂ ਹੈਗੇ, ਉਹਦੇ ਨਾਲ ਇੰਪੈਕਟ ਹੁੰਦਾ। ਔਰ ਪੀਏਯੂ ਨੇ ਬਹੁਤ ਪਿਛਲੇ ਬਾਈ ਤੇਈ ਸਾਲ ਤੋਂ ਅਲੱਗ-ਅਲੱਗ ਲੱਕੜ ਦੇ ਆਲਣੇ, ਮਿੱਟੀ ਦੇ ਆਲਣੇ ਜਿਹੜੇ ਸਟੈਂਡਰਡਾਈਜ਼ ਕੀਤੇ ਆ, ਜਿਨ੍ਹਾਂ ਦੇ ਅਲੱਗ-ਅਲੱਗ ਕੈਵਿਟੀ ਸਾਈਜ਼ ਆ, ਤਾਂ ਕਿ ਅਲੱਗ-ਅਲੱਗ ਸਾਈਜ਼ਸ ਦੇ ਬਰਡਸ ਦੀ ਉਹਦੇ ਚ ਨੈਸਟਿੰਗ ਹੋ ਸਕੇ। ਸੋ ਬਹੁਤ ਸਾਰੇ ਉੱਲੂਆਂ ਦੀਆਂ ਜਾਤੀਆਂ ਜਿਹੜੀਆਂ ਅਸੀਂ ਉਹਦੇ ਚ ਦੇਖਿਆ, ਇੱਕ ਅਸੀਂ ਨਾ ਇੱਕ ਸਟੈਂਡਰਡਾਈਜ਼ ਕਰਕੇ ਕਾਮਨ ਸਾਈਜ਼ ਵੀ ਬਣਾਇਆ ਤਾਂ ਕਿ ਜਿਹੜਾ ਹੈਗਾ ਮੀਡੀਅਮ ਸਾਈਜ਼ ਜਿਹੜਾ ਜਿਵੇਂ ਆਊਲ ਦੀ ਐਂਡ ਜੇ ਉਹ ਜਿਹੜੀ ਜਿੰਨੀ ਕਿ ਸਮਝ ਲਓ ਕਿ ਨੀਲਕੰਠ ਦਾ ਸਾਈਜ਼ ਆ ਜਾਂ ਗਟਾਰਾਂ ਦਾ ਸਾਈਜ਼ ਆ, ਉਹਨੇ ਸਾਈਜ਼ ਦੇ ਜਿਹੜੇ ਬਰਡਸ ਆ, ਉਹਦੇ ਸੱਤ ਅੱਠ ਸਪੀਸ਼ੀਜ਼ ਨੇ। ਉਸੇ ਜਿਹੜੇ ਆਲਣੇ ਦੇ ਸਾਈਜ਼ ਦੇ ਨਾਲ ਜਿਹੜੀ ਉਹਦੀ ਕੈਵਿਟੀ ਉਨੀ ਰੱਖੀ ਆ ਤਾਂ ਕਿ ਉਹੀ ਬਰਡ ਵੜ ਸਕਣ, ਸੇ ਉਹ ਸਟੈਂਡਰਡਾਈਜ਼ ਕੀਤਾ। ਸਾਨੂੰ ਫਾਰਮਰਸ ਦਾ ਬਹੁਤ ਅੱਛਾ ਹੁੰਗਾਰਾ ਮਿਲਦਾ ਕਿ ਉਹ ਆਪਣੇ ਲੈਵਲ ਤੇ ਆਪ ਬਣਵਾ ਕੇ ਵੀ ਲਾਉਂਦੇ ਨੇ, ਪੰਚਾਇਤਾਂ ਇਹਦੇ ਵਿੱਚ ਹੈਲਪ ਵੀ ਕਰਦੀਆਂ ਨੇ। ਸੋ ਪੀਏਯੂ ਦੇ ਮੇਲਿਆਂ ਦੇ ਵਿੱਚ ਅਸੀਂ ਹਰ ਵਾਰੀ ਉਹਨਾਂ ਦਾ ਡਿਜ਼ਾਈਨ ਵੀ ਲੋਕਾਂ ਨੂੰ ਦਿੰਦੇ ਹਾਂ ਤਾਂ ਕਿ ਮੈਕਸਿਮਮ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗ ਸਕੇ। ਪਰ ਉਹਦੇ ਵਿੱਚ ਵੀ ਜਿਹੜਾ ਹੈਗਾ ਸਕਸੈਸ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਖਾਣ ਨੂੰ ਵੀ ਮਿਲੇ। ਕੱਲੀ ਰਹਿਣ ਵਾਲੀ ਥਾਂ ਦੇ ਨਾਲ ਕੋਈ ਪੰਛੀ ਨਹੀਂ ਬਚਦਾ, ਖਾਣ ਨੂੰ ਵੀ ਚਾਹੀਦਾ ਹੈਗਾ। ਐਂਡ ਸੈਕੰਡ ਇਹ ਹੈਗਾ ਕਿ ਉਹ ਕਿੱਥੇ ਲਗਾ ਰਹੇ ਆ। ਜੇ ਆਪਾਂ ਤਪਦੀ ਧੁੱਪ ਦੀ ਡਾਇਰੈਕਸ਼ਨ ਵੱਲ ਲਗਾਵਾਂਗੇ ਤਾਂ ਉਹਦੇ ਬੱਚੇ ਦਾ ਸਾਰਾ ਦਿਨ ਤਿਹਾਏ ਮਰ ਜਾਣਗੇ। ਸੋ ਜਿਹੜਾ food availability in the environment is again important. ਉਹਨਾਂ ਪੰਛੀਆਂ ਨੂੰ ਬਚਾਉਣ ਦੇ ਲਈ ਪਾਣੀ ਹੋਣਾ ਚਾਹੀਦਾ ਉੱਥੇ। ਉਹਨਾਂ ਜੇ ਉਹ ਇਨਸੈਕਟੀਵੋਰਸ ਨੇ ਤਾਂ ਉਹਨਾਂ ਨੂੰ ਇਨਸੈਕਟ ਫੂਡ ਉੱਥੇ ਅਵੇਲੇਬਿਲਟੀ ਵੀ ਅ, ਅਸਰ ਕਰਦੀ ਹੈ ਇਹਨਾਂ ਗੱਲਾਂ ਤੇ।